ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕਾਂ ਨੂੰ ਇੱਕ ਅੱਜ ਬੇਨਤੀ ਕਰਨੀ ਹੈ ਸਿੱਖ ਹੋਣ ਦੇ ਨਾਤੇ। ਜਿਹੜਾ ਕਿਸਾਨੀ ਅੰਦੋਲਨ 13 ਫਰਵਰੀ ਤੋਂ ਸ਼ੁਰੂ ਕੀਤਾ ਹੈ, ਇਹ ਜਿਹੜੇ ਕਿਸਾਨ ਆਗੂ ਨੇ ਇਹਨਾਂ ਦੀਆਂ ਦੋ ਤਿੰਨ ਕਰਤੂਤਾਂ ਦੱਸਣੀਆਂ ਨੇ ਤੇ ਫਿਰ ਤੁਸੀਂ ਅੰਦਾਜ਼ਾ ਲਾਇਓ ਵੀ ਸਾਡੇ ਪੰਜਾਬ ਦੇ ਨਾਲ, ਖਾਸ ਕਰਕੇ ਸਿੱਖ ਕੌਮ ਦੇ ਨਾਲ ਕਿਹੜੀ ਕੁਟਲ ਨੀਤੀ ਦੇ ਨਾਲ ਇੱਕ ਚਾਲ ਖੇਡੀ ਜਾ ਰਹੀ ਹੈ ਬਦਨਾਮ ਕਰਨ ਵਾਸਤੇ। 16 ਫਰਵਰੀ ਕੱਲ੍ਹ ਨੂੰ ਇਹਨਾਂ ਨੇ ਭਾਰਤ ਬੰਦ ਦੀ ਕਾਲ ਵੀ ਦਿੱਤੀ ਹੈ ਔਰ ਕੁਝ ਜਥੇਬੰਦੀਆਂ 5-6 ਪੰਜਾਬ ਤੋਂ ਦਿੱਲੀ ਨੂੰ ਰਵਾਨਾ ਹੋ ਗਈਆਂ। ਕੁਝ ਅਖੌਤੀ ਸਰਵਣ ਸਿੰਘ ਪੰਧੇਰ ਵਰਗੇ ਟਰਾਲੀਆਂ ਤੋਰ ਕੇ ਦਿੱਲੀ ਵੱਲ, ਜਲੰਧਰ ਬੈਠੇ ਪ੍ਰੈਸ ਕਾਨਫਰੰਸ ਕਰੀ ਜਾਂਦੇ ਆ। ਉਗਰਾਹਾਂ ਵਰਗੇ ਇੱਥੇ ਰੇਲਾਂ ਰੋਕਣ ਦੀਆਂ ਕਾਲਾਂ ਦੇਈ ਜਾਂਦੇ ਆ। ਤੇ ਜਿਹੜੇ ਬਲਵੀਰ ਸਿੰਘ ਰਾਜੋਆਣੇ ਵਰਗੇ ਆ ਤੇ ਇਹ ਸੈਟਿੰਗਾਂ ਕਿੱਦਾਂ ਕਰੀ ਜਾਂਦੇ ਆ। ਮੈਂ ਜਿਹੜੀ ਬੇਨਤੀ ਕਰਨੀ ਹੈ, ਜਿਹੜੇ ਬੰਦੇ ਕਿਸਾਨ ਆਗੂ ਨੇ ਉਹ ਤੇ ਅਖੌਤੀ ਹੈਗੇ ਹੈਗੇ, ਤਕਰੀਬਨ ਆਪਣੇ ਘਰ ਭਰਨ ਦੇ ਲਈ ਇਹਨਾਂ ਨੇ ਅੰਦੋਲਨ ਪਹਿਲਾਂ ਵੀ ਕੀਤੇ, ਹੁਣ ਵੀ ਕਰਦੇ ਆ। ਜਿਹੜੀ ਮੈਂ ਅਸਲ ਗੱਲ ਦੱਸਣ ਲੱਗਾ, ਥੋੜ੍ਹਾ ਜਿਹਾ ਧਿਆਨ ਦਿਓ। ਬਹੁਤੇ ਸੱਜਣ ਕਮੈਂਟਾਂ ਦੇ ਵਿੱਚ ਇਹੀ ਲਿਖਦੇ ਨੇ ਕਿ ਤੁਸੀਂ ਕਿੱਥੇ ਖੜ੍ਹੇ ਹੋ, ਮਤਲਬ ਤੁਸੀਂ ਕਿਹੜੀ ਪਾਰਟੀ ਦੇ ਨਾਲ ਖੜ੍ਹੇ ਹੋ, ਇਹ ਕਹਿੰਦੇ ਆ ਬਹੁਤੇ। ਮੈਂ ਇੱਕ ਬੇਨਤੀ ਕਰਾਂ, ਪਾਰਟੀ ਦੇ ਨਾਲ ਖੜ੍ਹਨਾ ਕੋਈ ਜੁਰਮ ਨਹੀਂ ਹੈਗਾ। ਕੋਈ ਇਨਸਾਨ ਕਿਤੇ ਖੜ੍ਹੇ ਨਾ ਖੜ੍ਹੇ, ਇਹ ਕਿਸੇ ਨੂੰ ਕੋਈ ਮਤਲਬ ਨਹੀਂ। ਹਾਲਾਂਕਿ ਮੈਂ ਆਪਣੀ ਗੱਲ ਕਰਦਾ ਹੁੰਦਾ, ਮੈਂ ਕਿਸੇ ਪਾਰਟੀ ਨਾਲ ਖੜ੍ਹ ਕੇ ਨਾ ਗੱਲ ਕੀਤੀ ਹੈ ਅਤੇ ਨਾ ਮੈਂ ਕਰਾਂ। ਜਦੋਂ ਖੜਾਂਗੇ ਨੰਗੇ ਚਿੱਟੇ ਹੋ ਕੇ ਖੜਾਂਗੇ, ਕਿਸੇ ਦੀ ਕੋਈ ਪਰਵਾਹ ਨਹੀਂ ਕਰਨੀ ਬਿਲਕੁਲ। ਮੈਂ ਕਹਿ ਕੇ ਕਵਾਂਗੇ ਵੀ ਆਹ ਪਾਰਟੀ ਨਾਲ ਖੜ੍ਹੇ ਹਾਂ, ਸਾਨੂੰ ਇਹਦਾ ਕੋਈ ਮਤਲਬ ਨਹੀਂ। ਪਰ ਜਿਹੜਾ ਹੁਣ ਚੱਲ ਰਿਹਾ ਉਹਦੇ 'ਤੇ ਗੱਲ ਕਰਨੀ ਆ। ਪੰਜਾਬ ਦੇ ਵਿੱਚ 16 ਫਰਵਰੀ ਨੂੰ ਭਾਰਤ ਬੰਦ ਦੀ ਕਾਲ ਦਿੱਤੀ ਹੋਈ ਹੈ। ਕਿਹਨੇ ਦਿੱਤੀ ਹੈ? ਪੰਜਾਬ ਦੀਆਂ ਜਥੇਬੰਦੀਆਂ ਨੇ। ਇਹਨਾਂ ਨਾਲ ਹੋਰ ਕੋਈ ਜਥੇਬੰਦੀ ਸਹਿਮਤ ਨਹੀਂ ਹੋਈ। ਹੁਣ ਜਿਹੜੀ ਮੈਂ ਗੱਲ ਕਰਨੀ, BJP ਤੀਜੀ ਵਾਰ ਸਰਕਾਰ ਬਣਾ ਰਹੀ ਹੈ, ਰਿਪੀਟ ਹੋ ਰਹੀ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਇਹ ਮੇਰੀ ਗੱਲ ਨਹੀਂ, ਇਹ ਜਿਹੜੀਆਂ ਰਿਪੋਰਟਾਂ ਨੇ ਇੰਟੈਲੀਜੈਂਸੀ ਦੀਆਂ ਜਾਂ ਇੰਟਰਪੋਲ ਦੀਆਂ ਸਾਹਮਣੇ ਆ ਚੁੱਕੀਆਂ ਨੇ।
ਪਰ ਦੋ ਪਾਰਟੀਆਂ ਨੇ, ਉਹਨਾਂ ਵੱਲ ਥੋੜ੍ਹਾ ਜਿਹਾ ਧਿਆਨ ਦੇ ਦਿਓ, ਇੱਕ ਕਾਂਗਰਸ ਪਾਰਟੀ ਤੇ ਇੱਕ shiromani akali dal. ਹੁਣ ਤੇ ਬਾਦਲ ਦਲ ਹੀ ਇਕੱਲਾ, akali dal ਹੈ ਨਹੀਂ। ਇਹ ਪਾਰਟੀਆਂ ਨੂੰ 10 ਸਾਲ ਹੋ ਚੱਲੇ ਨੇ ਸੱਤਾ ਤੋਂ ਬਾਹਰ ਹੋਈਆਂ ਨੂੰ, ਕਿਉਂਕਿ shiromani akali dal 10 ਸਾਲ ਤੋਂ ਸੱਤਾ ਤੋਂ ਬਾਹਰ ਹੈ, ਪੰਜਾਬ ਦੀ ਸੱਤਾ ਤੋਂ। ਕੌਡੀਆਂ ਵੱਟੇ ਨਹੀਂ ਕੋਈ ਸਿਆਣਦਾ, ਛਿੱਤਰ ਪੈਂਦੇ ਨੇ ਥਾਂ ਥਾਂ 'ਤੇ। ਅਤੇ ਉੱਧਰ ਸੈਂਟਰ ਦੇ ਵਿੱਚ ਕਹਿ ਲਈਏ ਕਾਂਗਰਸ 10 ਸਾਲ ਤੋਂ ਬਾਹਰ ਹੈ। ਹਾਲਾਂਕਿ ਪੰਜਾਬ ਦੇ ਵਿੱਚ 5 ਸਾਲ ਬਾਅਦ ਇਹਨਾਂ ਦੀ ਵਾਰੀ ਆ ਜਾਂਦੀ ਹੈ, ਪਰ ਹੁਣ ਪੰਜਾਬ ਵਿੱਚ ਵੀ ਨਹੀਂ ਮੈਨੂੰ ਲੱਗਦਾ ਆਉਣੀ। ਹੁਣ ਇਹ ਕਾਂਗਰਸ ਤੇ ਅਕਾਲੀ ਉਹ ਪਾਰਟੀਆਂ ਨੇ ਜਿਨ੍ਹਾਂ ਨੇ ਦਰਬਾਰ ਸਾਹਿਬ 'ਤੇ ਜਿਹੜਾ ਅਟੈਕ ਕਰਵਾਇਆ, ਰਲ ਮਿਲ ਕੇ ਕਰਵਾਇਆ। ਅਟੈਕ ਕਰਨ ਵਾਲੀ ਕਾਂਗਰਸ ਪਾਰਟੀ ਹੈ ਅਤੇ ਉਸਕਾਉਣ ਵਾਲੀ shiromani akali dal ਪਾਰਟੀ ਹੈ। ਇਹ ਦੋਨੋਂ ਹੀ ਪਾਰਟੀਆਂ ਸਿੱਖ ਕੌਮ ਦਾ ਮਲੀਆ ਮੇਟ ਕਰਨ ਵਾਲੀਆਂ ਨੇ। ਹੁਣ ਇਲੈਕਸ਼ਨ ਸਿਰ 'ਤੇ ਹੈ, ਮੈਂ ਤਾਂ ਬੋਲ ਰਿਹਾ। ਇਸ ਅੰਦੋਲਨ ਦੇ ਵਿੱਚ ਇੰਨਾ ਕੁ ਨੁਕਸਾਨ ਇਹਨਾਂ ਨੇ ਪੰਜਾਬ ਦਾ ਅਤੇ ਕੌਮ ਦਾ ਕਰਾਉਣਾ ਹੈ, ਸੈਂਟਰ ਗੌਰਮੈਂਟ ਨੇ ਕੋਈ ਨਾ ਕੋਈ ਕਾਰਵਾਈ ਕਰਨੀ ਹੈ, ਇਹ ਸ਼ਰੇਆਮ ਪਤਾ ਹੈ। ਪਹਿਲਾਂ ਵਾਲਾ ਅੰਦੋਲਨ ਨਹੀਂ ਜਿਹੜਾ 2021 ਦੇ ਵਿੱਚ ਹੋਇਆ ਸੀ, ਉਦੋਂ ਸਰਕਾਰ ਬਣੀ ਨੂੰ ਤਕਰੀਬਨ ਤਕਰੀਬਨ 2.5 ਸਾਲ ਹੋ ਚੱਲੀ ਸੀ ਅਤੇ ਹੁਣ ਦੁਬਾਰਾ ਇਲੈਕਸ਼ਨ ਹੋਣੀ ਹੈ 3 ਮਹੀਨੇ ਵਿੱਚ, ਅਤੇ ਹੁਣ ਸਰਕਾਰ ਇੰਨਾ ਕੁ ਐਕਸ਼ਨ ਲਊਗੀ, ਉਹ ਦਿੱਲੀ ਧਰਨੇ ਵਿੱਚ ਕੁਝ ਵੀ ਹੋ ਸਕਦਾ। ਪਹਿਲੀ ਗੱਲ ਤਾਂ ਦਿੱਲੀ ਵਿੱਚ ਇਹਨਾਂ ਨੂੰ ਵੜਨ ਨਹੀਂ ਦੇਣਗੇ ਉਹ, ਜੇ ਵੜ ਜਾਂਦੇ ਨੇ ਤਾਂ ਕੁਝ ਵੀ ਹੋ ਸਕਦਾ। ਇਹ ਸ਼ਰੇਆਮ ਪਤਾ ਹੈ, ਜਿਹੜੀਆਂ ਸਰਕਾਰਾਂ ਸੱਤਾ ਵਿੱਚ ਹੁੰਦੀਆਂ ਨੇ ਉਹ ਕੋਈ ਵੀ ਕਾਰਵਾਈ ਕਰ ਦੇਵੇ। ਮੈਂ ਜਿਹੜੀ ਜਿਵੇਂ ਕਹਿੰਦੇ ਨੇ 100 ਹੱਥ ਰੱਸਾ ਸਿਰੇ 'ਤੇ ਗੰਢ ਐਂਡ ਕਰਨ ਲੱਗਾ, ਜੇ ਕੋਈ ਐਕਸ਼ਨ ਹੋ ਗਿਆ, ਕੋਈ ਕਾਰਵਾਈ ਹੋ ਜਾਂਦੀ ਹੈ, ਇਹ ਜਿਹੜੇ ਕਾਮਰੇਡ ਕਿਸਾਨੀ ਆਗੂ ਨੇ ਜਾਂ akali dal ਜਾਂ ਕਾਂਗਰਸੀ ਨੇ, ਇਹਨਾਂ ਨੇ ਤਾਂ ਅੱਗ ਲਾ ਕੇ ਪਾਸੇ ਹੋ ਜਾਣਾ। ਜਿਹੜਾ ਠੀਕਰਾ ਫੁੱਟਣਾ ਨਾ, ਉਹ ਪੰਜਾਬ 'ਤੇ ਅਤੇ ਸਿੱਖ ਕੌਮ ਦੇ ਸਿਰ ਫਟੇ ਭੰਨਿਆ ਜਾਣਾ। ਚੇਤੇ ਰੱਖਿਓ ਗੱਲ। ਮੈਂ ਹੋਰ ਕੁਝ ਨਹੀਂ ਕਹਿਣਾ। ਜਿਹੜੇ ਨੌਜਵਾਨ ਪੰਜਾਬ ਵਿੱਚੋਂ ਜਾ ਰਹੇ ਨੇ, ਉਹਨਾਂ ਦੇ ਪੇਰੈਂਟਸ ਨੂੰ ਬੇਨਤੀ ਕਰਨੀ ਹੈ। ਮੈਂ ਕਿਸੇ ਦਾ ਵਿਰੋਧੀ ਨਹੀਂ, ਮੇਰੇ ਵੀ 3 ਬੱਚੇ ਨੇ, ਪਰ ਮੈਂ ਇਹ ਗੱਲ ਜਿਹੜੀਆਂ ਕਿਆਸ ਰਾਈਆਂ ਸੁਣੀਆਂ ਨੇ, ਦੇਖੀਆਂ ਨੇ, ਉਹਨਾਂ ਵਿੱਚੋਂ ਕਹਿ ਰਿਹਾ ਕਿ ਆਪਣੇ ਬੱਚਿਆਂ ਨੂੰ ਦਿੱਲੀ ਧਰਨੇ ਵਿੱਚ ਜਾਣ ਤੋਂ ਰੋਕ ਲਵੋ, ਚੰਗੇ ਰਹੋਗੇ। ਕੁਝ ਨਹੀਂ ਹੋਇਆ ਸਾਡੀਆਂ ਜ਼ਮੀਨਾਂ ਨੂੰ, ਸਾਡੇ ਪਰਿਵਾਰਾਂ ਨੂੰ ਕੁਝ ਨਹੀਂ ਹੋਇਆ, ਅਸੀਂ ਠੀਕ ਠਾਕ ਹਾਂ, ਬਸਦਾ ਰਸਦਾ ਪੰਜਾਬ ਹੈ। ਤੇ ਪਰ ਇਹਨਾਂ ਕਾਮਰੇਡ ਲਾਣੇ ਦੇ ਹੱਥਾਂ 'ਤੇ ਚੜ੍ਹ ਕੇ, ਅਕਾਲੀਆਂ ਤੇ ਕਾਂਗਰਸੀਆਂ ਦੇ ਹੱਥਾਂ 'ਤੇ ਚੜ੍ਹ ਕੇ ਕੋਈ ਇਹੋ ਜਿਹਾ ਸਟੈਪ ਨਾ ਚੱਕ ਲਿਓ ਜਿਹੜਾ ਸਾਨੂੰ ਖਮਿਆਜਾ ਭੁਗਤਣਾ ਪਵੇ। ਇਹ ਬਹੁਤ ਨੇੜੇ ਹੈ, ਕੁਝ ਨਾ ਕੁਝ ਹੋਣ ਵਾਲਾ ਹੈ। ਮੈਂ ਤਾਂ ਬੇਨਤੀ ਕੀਤੀ ਹੈ, ਬਚਾ ਲਓ ਆਪਣੇ ਪੰਜਾਬ ਨੂੰ ਤੇ ਆਪਣੇ ਪਰਿਵਾਰਾਂ ਨੂੰ। ਜਿਹੜੇ ਨੌਜਵਾਨ ਧੜਾ ਧੜ ਜਜ਼ਬਾਤੀ ਹੋ ਕੇ, ਗੁੰਮਰਾਹ ਹੋ ਕੇ ਦਿੱਲੀ ਵੱਲ ਨੂੰ ਜਾ ਰਹੇ ਨੇ ਨਾ, ਅਲੱਖੇ ਵਰਗੇ, ਭਾਨੇ ਵਰਗੇ ਸ਼ਾਮਲ ਹੋ ਗਏ, ਠੀਕ ਹੈ, ਇਹ ਫੂਕਾਂ ਦੇਣ ਵਾਲੇ, ਪੰਪ ਮਾਰਨ ਵਾਲੇ ਨੇ, ਇਹਨਾਂ ਨੇ ਖੜਨਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।